ਪੰਜਾਬ ਵਿੱਚ ਪਾਣੀ ਦਾ ਪੱਧਰ ਸਾਲ ਦਰ ਸਾਲ ਹੇਠਾਂ ਜਾ ਰਿਹਾ ਹੈ ਅਤੇ ਪੰਜਾਬ ਵਿੱਚ ਝੋਨਾ ਕਣਕ ਫਸਲੀ ਚੱਕਰ ਸਭ ਤੋਂ ਪ੍ਰਚਲਿਤ ਫਸਲੀ ਚੱਕਰ ਹੈ, ਜਿਸ ਦਾ ਮੁੱਖ ਕਾਰਨ ਫਸਲ ਦੀ ਪੱਕੀ ਖਰੀਦ ਹੈ। ਪਾਣੀ ਦੇ ਪੱਧਰ ਨੂੰ ਹੇਠਾਂ ਜਾਣ ਤੋਂ ਰੋਕਣ ਲਈ ਜਾਂ ਪਾਣੀ ਦੀ ਸੁਚੱਜੀ ਸਾਂਭ ਸੰਭਾਲ ਲਈ ਪੰਜਾਬ ਖੇਤੀਬਾੜੀ ਯੂਨੀਵਰਸਿਟੀ ਵੱਲੋਂ ਵੱਖ-ਵੱਖ ਸਿਫਾਰਿਸ਼ਾਂ ਦਿੱਤੀਆਂ ਗਈਆਂ ਹਨ। ਝੋਨੇ ਦੀਆਂ ਘੱਟ ਸਮਾਂ ਲੈਣ ਵਾਲੀਆਂ ਕਿਸਮਾਂ ਦੀ ਲਵਾਈ ਕਰਨ ਨਾਲ ਵੀ ਪਾਣੀ ਬਚਾਇਆ ਜਾ ਸਕਦਾ ਹੈ। ਝੋਨੇ ਦੀ ਫਸਲ ਵਿੱਚ ਪਹਿਲੇ ਪੰਦਰਾਂ ਦਿਨ ਪਾਣੀ ਖੜ੍ਹਾ ਰੱਖੋ ਅਤੇ ਬਾਅਦ ਵਿੱਚ ਪਾਣੀ ਜੀਰਨ ਤੋਂ ਦੋ ਦਿਨਾਂ ਬਾਅਦ ਅਗਲਾ ਪਾਣੀ ਲਗਾਓ।
ਕਿਉਂਕਿ ਪਾਣੀ ਸਾਡਾ ਅਨਮੋਲ ਰਤਨ ਹੈ, ਇਹਨੂੰ ਬਚਾਉਣਾ ਬਹੁਤ ਜ਼ਰੂਰੀ ਹੈ। ਜੇ ਪਾਣੀ ਹੈ ਤਾਂ ਸਾਡਾ ਕੱਲ੍ਹ ਹੈ। ਇਸ ਲਈ ਜਿਹੜਾ ਝੋਨਾ ਹੈ, ਇਹਦੇ ਵਿੱਚ ਕਿਸਾਨ ਵੀਰ ਲਗਾਤਾਰ ਪਾਣੀ ਖੜ੍ਹਾ ਰੱਖਦੇ ਨੇ। ਇਹਦੇ ਲਈ ਸਾਨੂੰ ਕਰਨਾ ਕੀ ਚਾਹੀਦਾ? ਸਭ ਤੋਂ ਪਹਿਲਾਂ ਜਿਹੜੀ ਕਿਸਮ ਦੀ ਚੋਣ ਹੈ, ਕਿਸਮ ਦੀ ਚੋਣ ਇਸ ਤਰ੍ਹਾਂ ਹੋਣੀ ਚਾਹੀਦੀ ਹੈ ਕਿ ਘੱਟ ਸਮਾਂ ਲੈਣ ਵਾਲੀ ਕਿਸਮ ਸਾਨੂੰ ਜਿਹੜੀ ਹੈ ਉਹ ਚੁਣਨੀ ਚਾਹੀਦੀ ਹੈ, ਕਿਉਂਕਿ ਘੱਟ ਸਮਾਂ ਲੈਣ ਵਾਲੀ ਕਿਸਮ ਜਿਹੜੀ ਹੈ ਉਹਦੀ ਲਵਾਈ ਜਿਹੜੀ ਆ ਉਹ ਜੁਲਾਈ ਦੇ ਪਹਿਲੇ ਹਫਤੇ ਆਪਾਂ ਕਰ ਸਕਦੇ ਹਾਂ। ਉਸ ਤੋਂ ਬਾਅਦ ਕੀ ਹੁੰਦਾ ਕਿ ਬਰਸਾਤਾਂ ਜਿਹੜੀਆਂ ਉਹ ਅੱਪੜ ਜਾਂਦੀਆਂ ਨੇ। ਬਰਸਾਤਾਂ ਹੋਣ ਤੋਂ ਬਾਅਦ ਸਾਨੂੰ ਜਿਹੜਾ ਪਾਣੀ ਜਿਹੜਾ ਹੇਠਾਂ ਜਿਹੜਾ ਪਾਣੀ ਆ ਸਾਡਾ ਟਿਊਬਵੈੱਲਾਂ ਰਾਹੀਂ ਅਸੀਂ ਲਗਾਉਂਦੇ ਹਾਂ, ਉਹ ਲਗਾਉਣ ਦੀ ਜਿਹੜੀ ਆ ਬਹੁਤ ਘੱਟ ਜ਼ਰੂਰਤ ਪੈਂਦੀ ਹੈ। ਇਸ ਤੋਂ ਅਗਲੀ ਗੱਲ ਕਰੀਏ ਕਿ ਪਾਣੀ ਲਗਾਉਣ ਦਾ ਜਿਹੜਾ ਆ ਉਹ ਤਰੀਕਾ ਕੀ ਹੈ। ਝੋਨੇ ਦੇ ਵਿੱਚ ਜਿਹੜਾ ਪਾਣੀ ਆ ਉਹ ਲਗਾਤਾਰ ਪੰਦਰਾਂ ਦਿਨ ਅਸੀਂ ਖੜ੍ਹਾ ਰੱਖਣਾ। ਪੰਦਰਾਂ ਦਿਨਾਂ ਤੋਂ ਬਾਅਦ ਜਦੋਂ ਅਸੀਂ ਪਾਣੀ ਲਗਾਉਣਾ ਆ, ਉਹ ਜਦੋਂ ਪਾਣੀ ਜੀਰ ਜਾਵੇ ਜਾਂ ਪਾਣੀ ਜਜ਼ਬ ਹੋ ਜਾਵੇ, ਉਸ ਤੋਂ ਦੋ ਦਿਨਾਂ ਬਾਅਦ ਅਗਲਾ ਪਾਣੀ ਲਗਾਉਣਾ। ਪਰ ਇੱਕ ਗੱਲ ਦਾ ਜ਼ਰੂਰ ਧਿਆਨ ਰੱਖਿਓ ਕਿਸਾਨ ਵੀਰੋ ਕਿ ਖੇਤ ਦੇ ਵਿੱਚ ਤੇੜਾਂ ਨਾ ਪੈਣ। ਜੇ ਕਿਸੇ ਖੇਤ ਵਿੱਚ ਤੇੜਾਂ ਪੈਂਦੀਆਂ ਹੋਣ ਤਾਂ ਅਸੀਂ ਉਹ ਪਾਣੀ ਜਿਹੜਾ ਉਹ ਥੋੜ੍ਹਾ ਅਗੇਤਾ ਲਗਾ ਸਕਦੇ ਹਾਂ। ਇਹ ਕੰਡੀਸ਼ਨ ਜਿਹੜੀ ਆ ਸਿਰਫ ਉਹ ਖੇਤ ਦੇ ਉੱਤੇ ਨਿਰਭਰ ਕਰਦੀ ਆ। ਆਮ ਤੌਰ 'ਤੇ ਅਸੀਂ ਧਿਆਨ ਰੱਖਣਾ ਕਿ ਪਾਣੀ ਜਿਹੜਾ ਆ ਉਹ ਖੇਤ ਵਿੱਚ ਜਦੋਂ ਜਜ਼ਬ ਹੋ ਜਾਵੇ ਉਦੋਂ ਹੀ ਲਗਾਉਣਾ, ਕਿਉਂਕਿ ਕਿਸਾਨ ਵੀਰ ਕੀ ਕਰਦੇ ਨੇ, ਪਹਿਲੇ ਪੰਦਰਾਂ ਦਿਨ ਤਾਂ ਪਾਣੀ ਖੜ੍ਹੇ ਖੜ੍ਹਾ ਰੱਖਦੇ ਨੇ, ਉਸ ਤੋਂ ਬਾਅਦ ਜਦੋਂ ਪਾਣੀ ਲਾਉਂਦੇ ਨੇ, ਜਦੋਂ ਪਾਣੀ ਜਜ਼ਬ ਹਜੇ ਹੋਇਆ ਨਹੀਂ ਹੁੰਦਾ, ਅਗਲਾ ਪਾਣੀ ਨਾਲ ਹੀ ਲਗਾ ਦਿੰਦੇ ਨੇ, ਲਗਾਤਾਰ ਪਾਣੀ ਲਗਾਈ ਜਾਂਦੇ ਨੇ। ਉਹਦੇ ਨਾਲ ਕੀ ਹੁੰਦਾ, ਜ਼ਿਆਦਾ ਪਾਣੀ ਖੜ੍ਹਾ ਹੋਣ ਨਾਲ ਝੋਨੇ ਦੇ ਵਿੱਚ ਬਿਮਾਰੀਆਂ ਜਿਹੜੀਆਂ ਨੇ ਉਹ ਵੀ ਆ ਜਾਂਦੀਆਂ ਨੇ। ਜਿਹੜਾ ਸ਼ੀਥ ਬਲਾਈਟ ਆ ਜਾਂ ਹੋਰ ਸਾਨੂੰ ਜਿਹੜੀਆਂ ਫੰਗਲ ਜਿਹੜੀਆਂ ਡਿਜ਼ੀਜ਼ ਨੇ ਉਹ ਵੀ ਜਿਹੜੀਆਂ ਝੋਨੇ ਵਿੱਚ ਆ ਜਾਂਦੀਆਂ ਨੇ ਜੇ ਆਪਾਂ ਲਗਾਤਾਰ ਪਾਣੀ ਖੜ੍ਹਾ ਰੱਖਦੇ ਹਾਂ। ਝੋਨੇ ਦੇ ਵਿੱਚ ਪਾਣੀ ਹਵਾ ਜਿਹੜੀ ਆ ਉਹ ਜ਼ਰੂਰ ਵਿੱਚੋਂ ਫਿਰਨੀ ਚਾਹੀਦੀ ਹੈ, ਤਾਂ ਹੀ ਅਸੀਂ ਕਹਿੰਦੇ ਹਾਂ ਕਿ ਦੋ ਦਿਨ ਬਾਅਦ ਪਾਣੀ ਲਗਾਓ ਜਜ਼ਬ ਹੋਣ ਤੋਂ, ਤਾਂ ਕਿ ਹਵਾ ਵੀ ਵਿੱਚ ਫਿਰੇ, ਜਿਹਦੇ ਨਾਲ ਜਿਹੜਾ ਝੋਨਾ ਹੈ ਉਹਦਾ ਝਾੜ ਵੀ ਵਧੀਆ ਮਿਲਦਾ ਅਤੇ ਪਾਣੀ ਦੀ ਪੰਦਰਾਂ ਤੋਂ ਵੀਹ ਪਰਸੈਂਟ ਤੱਕ ਬਚਤ ਹੋ ਜਾਂਦੀ ਹੈ। ਜਿਹੜਾ ਅਸੀਂ ਝਾੜ ਵਧਾਉਣ ਦੀ ਗੱਲ ਕਰੀਏ ਕਿ ਜੇ ਹਵਾ ਵਿੱਚ ਫਿਰਦੀ ਹੋਊਗੀ ਝੋਨੇ ਵਿੱਚ, ਪਾਣੀ ਜਿਹੜਾ ਉਹ ਜੀਰਨ ਤੋਂ ਬਾਅਦ ਲੱਗੂਗਾ, ਉਹਦੇ ਨਾਲ ਬਿਮਾਰੀਆਂ ਘੱਟ ਲੱਗਣਗੀਆਂ ਅਤੇ ਸਾਡਾ ਜਿਹੜਾ ਖਰਚਾ ਆ ਖੇਤੀ ਦੇ ਵਿੱਚ, ਜਿਹੜੀਆਂ ਸਪਰੇਆਂ ਦਾ ਖਰਚਾ, ਜਿਹੜੇ ਅਸੀਂ ਕੀੜੇ ਮਾਰ ਦਵਾਈਆਂ ਦਾ ਕਰਦੇ ਹਾਂ ਜਾਂ ਫੰਗਸ ਜਿਹੜੀ ਆ ਜਾਂਦੀ ਆ ਉਹਦੇ ਉੱਤੇ ਫੰਜੀਸਾਈਡ ਦੀ ਸਪਰੇਅ ਕਰਦੇ ਹਾਂ, ਉਹ ਸਾਡਾ ਖਰਚਾ ਵੀ ਬਚ ਜਾਂਦਾ ਅਤੇ ਦੂਸਰਾ ਸਾਡਾ ਉਹਦੇ ਨਾਲ ਦੀ ਨਾਲ ਅਸੀਂ ਝਾੜ ਵੀ ਜਿਹੜਾ ਉਹ ਜ਼ਿਆਦਾ ਲੈ ਲੈਂਦੇ ਹਾਂ ਅਤੇ ਪਾਣੀ ਦੀ ਪੰਦਰਾਂ ਤੋਂ ਵੀਹ ਪਰਸੈਂਟ ਤੱਕ ਬਚਤ ਵੀ ਕਰ ਲੈਂਦੇ ਹਾਂ ਝੋਨੇ ਵਿੱਚ। ਧੰਨਵਾਦ ਜੀ।